ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੱਲ ਜਿਹੜੇ ਪਖਾਰੀ ਫੜੇ ਕਈਆਂ ਦਾ ਡੀਐਨਏ ਟੈਸਟ ਹੋਣਾ ਹੈ ਬੱਚਿਆਂ ਦਾ ਹੋਣਾ ਚਲੋ ਉਹ ਤਾਂ ਹੋ ਹੀ ਜਾਣਾ ਪਰ ਇੱਕ ਗੱਲ ਸਾਹਮਣੇ ਆਈ ਕਹਿੰਦੇ ਪਖਾਰੀ ਦਿੱਲੀ ਤੋਂ ਆਏ ਨੇ ਜ਼ਿਆਦਾ ਪੰਜਾਬ ਦੇ ਵਿੱਚ ਲਾ ਹੁਣ ਫੇਰ ਹਕੂਮਤ ਧੱਕਾ ਕਰਗੀ ਥੇ ਲੀਡਰ ਵੀ ਦਿੱਲੀ ਤੋਂ ਆਏ ਨੇ ਪੰਜਾਬ ਨੂੰ ਲੁੱਟਣ ਵਾਸਤੇ ਪਖਾਰੀ ਵੀ ਦਿੱਲੀ ਤੋਂ ਆਏ ਨੇ ਹੁਣ ਐ ਨਹੀਂ ਪਤਾ ਵੀ ਪਖਾਰੀ ਲੀਡਰ ਬਣਨਗੇ ਜਾਂ ਲੀਡਰ ਪਖਾਰੀ ਬਣਨਗੇ ਇਹ ਹਲੇ ਆਉਣ ਵਾਲਾ ਟਾਈਮ ਦੱਸੋ ਪਰ ਜਿਹੜੇ ਹਸਾਬ ਨਾਲ ਪੁਲਿਸ ਨੇ ਡੰਡਾ ਚੱਕਿਆ ਹੋਇਆ ਹੁਣ ਚੰਗੀ ਤਰ੍ਹਾਂ ਇਦਾਂ ਲੱਗਦਾ ਵੀ ਜਿਹੜੇ ਪਖਾਰੀ ਨੇ ਉਹ ਪੰਜਾਬ ਵਿੱਚ ਆ ਕੇ ਰਾਜਨੀਤੀ ਕਰਨਗੇ ਲੀਡਰ ਬਣ ਜਾਣਗੇ ਤੇ ਜਿਹੜੇ ਲੀਡਰ ਬਣੇ ਨੇ ਉਹ ਸ਼ਾਇਦ ਭਖਾਰੀ ਬਣ ਜਾਣਗੇ ਕਿਉਂ ਕਿ ਕਿਉਂਕਿ ਜਿੰਨੇ ਵੀ ਐਮਐਲਏ ਭਾਵੇਂ ਕੰਮ ਰਸਦੇ ਨੇ ਭਾਵੇਂ ਝਾੜੂ ਵਾਣਦੇ ਨੇ ਸਾਰਿਆਂ ਤੇ ਈੜੀ ਨੇ ਇੱਕ ਵਾਰੀ ਰੇਡ ਮਾਰ ਦੇ ਮਾਰਨੀ ਹੈ 2027 ਤੋਂ ਪਹਿਲਾਂ ਪਹਿਲਾਂ ਉਹਨਾਂ ਨੇ ਲੈਕਚਰ ਲੜਨ ਵਾਸਤੇ ਬਹੁਤ ਕੁਝ ਕਰਨੇ تھے ਪਰ ਜਿਹੜੀ ਮੈਂ ਭਖਾਰੀਆਂ ਵਾਲੀ ਗੱਲ ਕਹੀ ਹੈ ਉਹ ਇਹੀ ਲੋਕ ਨੇ ਜਿਹੜੇ ਕਹਿੰਦੇ ਸੀ ਮੇਰੇ ਕੋਲ ਤਾਂ ਬੈਂਕ ਦੇ ਵਿੱਚ 1 ਰੁਪਿਆ ਨਹੀਂ ਹੈਗਾ ਆ ਜਿਹੜੇ ਦੇਵਾਨ ਵਰਗੇ ਸੀ ਨਾ ਜਿਹੜੇ ਕਹਿੰਦੇ ਸਾਈਕਲ ਤੇ ਵਿਧਾਨ ਸਭਾ ਜਾਵਾਂਗੇ ਅਸੀਂ ਗਿਆ ਵੀ ਇੱਕ ਵਾਰੀ ਉਹ ਤੇ ਹੁਣ ਤੇ ਇਹਨਾਂ ਗੱਡੀਆਂ ਕਹਿੰਦੇ ਫੋਰਚੂਨਰ ਕੱਟੀਆਂ ਲੈ ਲਈਓ ਨੇ ਇੱਕ ਪਹਿਲਾਂ ਸੀ ਇੱਕ ਨਵੀਂ ਲੈ ਲਈ ਇੱਕ ਸੈਕੰਡ ਹੈਂਡ ਲੈ ਲਈ ਤੇ ਕਈਆਂ ਨੇ ਕਨਾਲ ਚ ਕੋਠੀ ਪਾ ਲਈ ਕਿੰਨੇ ਲਏ ਤਿੰਨ ਕਨਾਲ ਚ ਕੋਠੀ ਪਾ ਲਈ ਤੇ ਹੁਣ ਇਦੋਂ ਬਾਅਦ ਇਹਨਾਂ ਦਾ ਟਾਈਮ ਸ਼ਾਇਦ ਭਿਖਾਰੀ ਬਣਦਾ ਆਉਣਾ ਹੀ ਆਉਣਾ ਕਿਉਂਕਿ ਜਿਹੜਾ ਕੁਛ ਪਹਿਲਾਂ ਕਰਦੇ ਸੀ ਉਹ ਇਹਨੇ ਭੁੱਲ ਜਾਣਾ ਪੰਜ ਸਾਲ ਬਹੁਤ ਹੁੰਦੇ ਤੇ ਜਿਹੜਾ ਬੰਦਾ ਮੋਬਾਈਲ ਦੀ ਰੇਅ ਕਰਦਾ ਸੀ ਸ਼ਾਇਦ ਉਹ ਵੀ ਭੁੱਲੂਗਾ ਦੁਬਾਰੇ ਕੋਰਸ ਕਰਨ ਨੂੰ ਕੋਈ ਟੈਕਸੀ ਚਲਾਉਂਦਾ ਸੀ ਜਣਕੇ ਇਦਾਂ ਲੱਗਦਾ ਵੀ ਜਿਵੇਂ ਜਿਹੜੇ ਬੰਦੇ ਜ਼ਿਆਦਾ ਰੱਬ ਨੂੰ ਮੰਨਦੇ ਆ ਨਾ ਉਹ ਇਹ ਕਾਸ਼ ਰਗੀਆਂ ਲਾਉਂਦੇ ਹੁੰਦੇ ਆ ਵੀ ਰਾਜਾ ਬਣ ਕੇ ਇੱਕ ਦਿਨ ਭਖਾਰੀ ਜ਼ਰੂਰ ਬਣਦਾ ਤੇ ਉਹਨਾਂ ਰਾਜੇ ਕੌਣ ਨੇ ਭਖਾਰੀ ਕੌਣ ਨੇ ਇਹ ਤਾਂ ਈੜੀ ਦੱਸੋ ਇਹਨੇ ਰੇਡ ਮਾਰਨੀ ਜ਼ਰੂਰ ਹੈ ਕੱਲ ਇੱਕ ਕਮਰਸਰ ਭਖਾਰੀ ਫੜਿਆ ਕਹਿੰਦੇ ਉਹਦੇ ਬੈਂਕ ਅਕਾਊਂਟ ਵਿੱਚ 2 ਕਰੋੜ 75 ਲੱਖ ਰੁਪਈਆ ਪਿਆ ਸੀ 2 ਕਰੋੜ 75 ਲੱਖ ਰੁਪਈਆ ਤੇ 1 ਕਰੋੜ ਦੀ ਟਿਕਟ ਮਿਲ ਜਾਂਦੀ ਐ ਐਮਐਲਏ ਦੀ ਉਹਨੂੰ ਲੈ ਲੈਣੀ ਐ ਤੇ ਫਿਰ ਆਪ ਹੀ ਉਹਨੇ ਰਾਜਾ ਬਣਨੇ ਪਟਖਾਰੀ ਤੋਂ ਪਰ ਸਵਾਲ ਤਾਂ ਇਹ ਹੈ ਵੀ ਪੰਜਾਬ ਦੇ ਵਿੱਚ ਹੀ ਭਖਾਰੀ ਆਏ ਨੇ ਪੰਜਾਬ ਦੇ ਵਿੱਚ ਹੀ ਲੀਡਰ ਆਏ ਨੇ ਆਏ ਨੇ ਦਿੱਲੀ ਤੋਂ ਤੇਲਪੰਜਾਬ ਦੇ ਲੋਕਾਂ ਨੇ ਸੋਚਣਾ ਵੀ ਅਸੀਂ ਪਿੱਟੇ ਜਾਂਦੇ ਆ ਵੀ ਸਾਡੇ ਕੋਲੇ ਕੰਮ ਹੈ ਨਹੀਂ ਅਸੀਂ ਭੁੱਖੇ ਮਰਦੇ ਸੋਚਣਾ ਪਊਗਾ ਹੀ ਨਾ ਪਰ ਜੇ ਇਹਨਾਂ ਭਖਾਰੀਆਂ ਵੱਲ ਦੇਖੋਗੇ ਤਾਂ ਤੁਹਾਨੂੰ ਅੰਦਾਜ਼ਾ ਹੋ ਜਾਊਗਾ ਬੀਤੇ ਬਹੁਤ ਕੁਝ ਹੈ ਜੇ ਕੋਈ ਤੁਹਾਡੇ ਤੇ ਲੀਡਰ ਬਣ ਕੇ ਲੀਡਰੀ ਕਰਨਾ ਚਾਹੁੰਦਾ ਉਹ ਵੀ ਤੁਹਾਨੂੰ ਲੁੱਟੂਗਾ ਜੇ ਤੁਹਾਡੇ ਕੋਲੇ ਕੋਈ ਭੁਖਾਰੀ ਬਣ ਕੇ ਆਉਣਾ ਚਾਹੁੰਦਾ ਉਹ ਵੀ ਤੁਹਾਨੂੰ ਲੁੱਟੂਗਾ ਪਰ ਤੁਸੀਂ ਬਹਾਨੇ ਲਾਈ ਚਲੋ ਸਾਡੇ ਕੋਲੇ ਕੰਮ ਕੋਈ ਨਹੀਂ ਇੱਕ ਬੇਨਤੀ ਲਾਸਟ ਵਿੱਚ ਕਰਨੀ ਹੈ ਇੱਕ ਗੱਲ ਹੋਰ ਅਸ਼ਾ ਗਾਣਾ ਕੱਢਣ ਵਿੱਚ ਵੀ ਦਿੱਲੀ ਨੰਬਰ 1 ਹੈ ਤੇ ਪੰਜਾਬ ਦੂਜੇ ਨੰਬਰ ਤੇ ਹੈ ਹੁਣ ਇੱਥੇ ਵੀ ਕਹਿਣਾ ਵੀ ਹਕੂਮਤ ਧੱਕਾ ਕਰ ਗਈ ਬੀਅਸੀ ਪਿੱਛੇ ਕਿਉਂ ਰਹੀ ਹੈ ਗਜ਼ਰਾਤ ਤੀਜੇ ਨੰਬਰ ਤੇ ਹੈ ਉਹ ਮੋਦੀ ਦਾ ਥਰਡ ਕਣ ਤੇ ਹੁਣ ਇੱਥੇ ਵੀ ਸਾਨੂੰ ਗਿਲਾ ਤਾਂ ਹੋਊਗਾ ਬੀਅਸੀ ਕਿੱਧਰ ਜਾਏਗੀ ਇਹੋ ਉੰਜੇ ਨੰਬਰ 1 ਬਣਨਾ ਹੈ ਤਾਂ ਫਿਰ ਸ਼ੁਰੂਆਤ ਕਰਨੀ ਪੈਣੀ ਹੈ ਵੀ ਗਾਣਾ ਵੱਧ ਕੱਢੀਏ ਸੀ ਇਹ ਅੰਕੜੇ ਨਿਕਲਦੇ ਕਹਿੰਦੇ ਪਹਿਲੇ ਨੰਬਰ ਤੇ ਗਾਣਾ ਕੱਢਣ ਵਿੱਚ ਦਿੱਲੀ ਹੈ ਦੂਜੇ ਨੰਬਰ ਤੇ ਪੰਜਾਬ ਤੀਜੇ ਨੰਬਰ ਤੇ ਗੁਜਰਾਤ ਹੁਣ ਤੁਸੀਂ ਸੋਚੋ ਵੀ ਅਸੀਂ ਪਿੱਛੇ ਰਹਿਣਾ ਹੈ ਕ ਅੱਗੇ ਜਾਣਾ ਹੈ ਜੇ ਅੱਗੇ ਜਾਣਾ ਹੈ ਦਿੱਲੀ ਤੋਂ ਫਿਰ ਗਾਣਾ ਕੱਢ ਲਿਆ ਫਿਰ ਬੱਦ ਬੱਦ ਕੱਢੋ ਕੱਢਣੀਆਂ ਕਿਹਨੂੰ ਆ ਇਹ ਸੋਚ ਲਿਓ ਵੀ ਗੁਜਰਾਤੀਆਂ ਨੂੰ ਕੱਢਣੀਆਂ ਨੇ ਦਿੱਲੀ ਵਾਲਿਆਂ ਨੂੰ ਕੱਢਣੀਆਂ ਨੇ ਜਾਂ ਝਾੜੂ ਵਾਲਿਆਂ ਨੂੰ ਕੱਢਣੀਆਂ ਨੇ ਜਾਂ ਮੈਨੂੰ ਕੱਢਣੀਆਂ ਨੇ ਇਹ ਤੁਸੀਂ ਸੋਚਣਾ ਇਹ ਜਿਹੜੇ ਅੰਕੜੇ ਨੇ ਨਾ ਕੱਲ ਇੱਕ ਅਖਬਾਰ ਦੇ ਵਿੱਚ ਖਬਰ ਛਪੀ ਹੈ ਉਹ ਕਹਿੰਦੇ ਕੋਈ ਬੀਬੀ ਗੁਰਦਾਰੇ ਗਈ ਤੇ ਗੁਰਦਾਰੇ ਮੱਥਾ ਟੇਕ ਜਦੋਂ ਪ੍ਰਸ਼ਾਦ ਲਿਆ ਤੇ ਪ੍ਰਸ਼ਾਦ ਲੈ ਕੇ ਬਾਹਰ ਆ ਗਏ ਜਦੋਂ ਹੱਥ ਔਰ ਲੱਗੀ ਤੇ ਉਥੇ ਕਹਿੰਦੇ ਕੋਈ ਬਾਬਾ ਖੜਾ ਸੀ ਗਾਲ ਵਿੱਚ ਹਜੂਰੀਆਂ ਪਾਇਆ ਸੀ ਤੇ ਉਹਨੇ ਕਹਿੰਦੇ ਗਾਲ ਕੱਢੀ ਉਹ ਬੀਬੀ ਕਹਿੰਦੀ ਬਾਬਾ ਜੀ ਸਾਡੇ ਤਾਂ ਗਾਲ ਹੋਰ ਤਰੀਕੇ ਨਾਲ ਕੱਢਦੇ ਤੁਸੀਂ ਹੋਰ ਤਰੀਕੇ ਨਾਲ ਕੱਢੀ ਉਹ ਬਾਬਾ ਕਹਿੰਦਾ ਇਹ ਦਿੱਲੀ ਹੈ ਜਿੱਥੇ ਤੁਸੀਂ ਰਹਿੰਦੇ ਹੋ ਪੰਜਾਬ ਇਹ ਸ਼ੇਮ ਹੀ ਉਹਨੇ ਅਖਬਾਰ ਦੇ ਵਿੱਚ ਖਬਰ ਲਿਖੀ ਹੈ ਕਹਿੰਦਾ ਗਾਲਾਂ ਕੱਢਣ ਵਿੱਚ ਦਿੱਲੀ ਪਹਿਲੇ ਨੰਬਰ ਤੇ ਆਉਂਦੀ ਹੈ ਤੇ ਹੁਣ ਅਸੀਂ ਫੇਰ ਪਿੱਟਣਾ ਵੀ ਸਾਨੂੰ ਲੁੱਟਣ ਵਾਸਤੇ ਲੀਡਰ ਵੀ ਦਿੱਲੀ ਤੋਂ ਆਏ ਮੰਗਣ ਵਾਸਤੇ ਭਖਾਰੀ ਵੀ ਦਿੱਲੀ ਤੋਂ ਆਏ ਲਗਾਣਾ ਕੱਢਣ ਵਾਲੇ ਵੀ ਸਾਡੇ ਨਾਲੋਂ ਅੱਗੇ ਨੇ ਉਹ ਵੀ ਦਿੱਲੀ ਵਾਲੇ ਨੇ ਹੁਣ ਦੱਸੋ ਅਸੀਂ ਕੀ ਕਰੀਏ ਹੁਣ ਇੱਥੇ ਫੇਰ ਘੂਮ ਤੱਕਾ ਕਰਦੀ ਹੈ ਘੂਮ ਥੋੜੀ ਤੱਕਾ ਕਰਦੀ ਹੈ ਅਸੀਂ ਪਿੱਛੇ ਆ ਜੋਰ ਲਾਉ ਬਾਤ ਤੋਂ ਬਾਦ ਗਾਣਾ ਕੱਢੋ ਬਾਤ ਤੋਂ ਬਾਦ ਨਾ ਰੋਸ਼ਨ ਹੋਵੇ ਸਾਡਾ ਪਿੱਛੇ ਕੋ ਰਹਿਣਾ ਅਸੀਂ ਇਹ ਤਿੰਨੇ ਗੱਲਾਂ ਨੂੰ ਮੈਚ ਕਰਕੇ ਦੇਖ ਲਿਓ ਵੀ ਪੰਜਾਬ ਕਿੰਨਾ ਦਾ ਤੇ ਪੰਜਾਬ ਨੂੰ ਫਾਇਦਾ ਕਿਸ ਚੀਜ਼ ਦਾ ਹੋਣਾ ਤੇ ਪੰਜਾਬ ਦਾ ਫਾਇਦਾ ਕੌਣ ਲੈਂਦੇ ਨੇ ਇਹ ਤੁਸੀਂ ਸੋਚਣਾ ਇੱਕ ਗੱਲ ਹੋਰ ਜਿੱਤਿਆ ਕੀ ਮੇਰੇ ਉਹ ਵੀ ਕਹਦਾਂ ਜਿਹੜੇ ਬੰਦੇ ਨਾ ਪੰਜਾਬ ਦੇ ਵਿੱਚ ਜ਼ਿਆਦਾਤਰ ਮੱਕਸਤਾਨਾ ਦੇ ਜਾ ਕੇ ਨੱਕ ਰਗੜਦੇ ਨੇ ਮੈਨੂੰ ਆਹ ਵੀ ਮਿਲ ਜੇ ਮੈਨੂੰ ਆਹ ਵੀ ਮਿਲ ਜੇ ਜੇ ਨਾ ਮਿਲੇ ਫਿਰ ਫਿਰ ਗੁਰਦੁਆਰਾ ਛੱਡ ਕੇ ਕਿਸੇ ਬਾਬੇ ਕੋਲੇ ਜਾਣਗੇ ਤੇ ਬਾਬੇ ਨੇ ਪਹਿਲਾਂ ਕਹਿਣਾ ਵੀ ਇਥੇ 500 ਮੱਥਾ ਟੇਕ ਤੇ ਫਿਰ ਫਿਰ ਵਾਪਸ ਘਰ ਆਉਣਾ ਫਿਰ ਘਰ ਆ ਕੇ ਸੋਚਣਾ ਵੀ 500 ਕਾਨੂੰ ਦੇਣਾ ਇਹ ਗੱਲਾਂ ਬੂਰ ਜ਼ਰੂਰ ਕਰਦੀਆਂ ਨੇ ਮੈਂ ਗੱਲ ਇਥੇ ਐਡ ਕਰਨੀ ਨਹੀਂ ਕੱਲ ਨੂੰ ਕਰੂੰਗਾ ਤੁਸੀਂ ਹੁਣ ਸੋਚੋ ਵੀ ਇਹ ਹੋ ਕੀ ਰਿਹਾ ਪੰਜਾਬ ਦੇ ਇਹ ਜ਼ਰੂਰ ਸੋਚਣਾ ਚਲੋ ਛੋਟੀ ਜੀ ਮੈਂ ਗੱਲ ਫੇਰ ਕਹਿ ਦਣਾ ਵੀ ਅਸੀਂ ਅਕਲ ਤੋਂ ਕੰਮ ਲੈ ਨਹੀਂ ਰਹੇ ਅਸੀਂ ਆਪਣੀ ਅਕਲ ਆਪਣੇ ਲਈ ਵਰਤ ਨਹੀਂ ਰਹੇ ਆਪਣੀ ਅਕਲ ਨਾਲ ਅਸੀਂ ਦੂਜਿਆਂ ਨੂੰ ਅਕਲ ਦੇਣ ਦੀ ਕੋਸ਼ਿਸ਼ ਕਰਦੇ ਆ ਇਹ ਸਾਡੇ ਫਿਤਰਤ ਤੋਂ ਬਣ ਗਿਆ ਇੰਡਰੀਗ ਵਿੱਚ ਮੈਂ ਤਿੰਨ ਗੱਲਾਂ ਕਹੀਆਂ ਨੇ ਵੀ ਗਾਲਾਂ ਵੀ ਕਰਨ ਵਿੱਚ ਅਸੀਂ ਪਿੱਛੇ ਆ ਔਰ ਲੀਡਰੀ ਵਿੱਚ ਵੀ ਅਸੀਂ ਪਿੱਛੇ ਆ ਕੰਮ ਕਰਨ ਵਿੱਚ ਵੀ ਅਸੀਂ ਪਿੱਛੇ ਆ ਤੇ ਦੋਸ਼ ਕਿਨੂੰ ਦੇਣਾ ਸੀ ਹਕੂਮਤ ਨੂੰ ਚਲੋ ਐਨੇ ਹੀ ਬਹੁਤ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ